ਸੋ ਇੱਕ ਹੋਰ ਮੰਦਭਾਗੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਹੈ, ਇੱਕ ਬੀਕੇਯੂ ਉਗਰਾਹਾਂ ਅ, ਜਥੇਬੰਦੀ ਦਾ ਜਿਹੜਾ ਕਿਸਾਨ ਇੱਕ ਹੋਰ ਧਰਨੇ ਦੌਰਾਨ ਸ਼ਹੀਦ ਹੋ ਗਿਆ ਹੈਗਾ। ਸਾਡੇ ਨਾਲ ਉਹਨਾਂ ਦੇ ਆਗੂ ਨੇ ਬੀਕੇਯੂ ਉਗਰਾਹਾਂ ਦੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ।
ਹਾਂਜੀ ਜਸਵਿੰਦਰ ਜੀ, ਅ, ਕਹਿੰਦੇ ਕਿ ਇੱਕ ਹੋਰ ਕਿਸੇ ਦੀ ਇੱਥੇ ਅ, ਜਿਹੜਾ ਹੈ, ਅ, ਕਿਸਾਨ ਵਰਕਰ ਦੀ ਡੈਥ ਹੋਈ ਹੈ ਜੀ, ਕੌਣ ਹੈ?
ਨਰਿੰਦਰਪਾਲ ਬਠੋਈ ਤੋਂ ਜਿਹੜਾ ਲਗਾਤਾਰ ਜਿਹੜਾ ਪੰਜ ਦਿਨਾਂ ਦੇ ਮੋਰਚੇ ਸਾਡੇ ਪਹਿਲਾਂ ਉੱਥੇ ਵੀ ਚੱਲੇ, ਬਹੁਤ ਜ਼ਿਆਦਾ ਹਾਜ਼ਰੀ ਹੈ ਜਿਹੜੀ ਉਹ ਆਪਣੇ ਮੋਰਚਿਆਂ ਦੇ ਵਿੱਚ ਲਵਾ ਰਿਹਾ। ਕੱਲ੍ਹ ਵੀ ਉਹ ਵਲੰਟੀਅਰ ਤੌਰ 'ਤੇ ਉਰੇ ਆਪਣੇ ਉਹਨੇ ਆਪਣੀ ਸੇਵਾ ਨਿਭਾਈ ਹੋਈ ਹੈ। ਉਹਦਾ ਨਾਮ ਨਰਿੰਦਰਪਾਲ ਨੂੰ ਕਾਲਾ ਕਾਲਾ ਕਹਿੰਦੇ ਨੇ।
ਕਿੰਨੀ ਕੁ ਉਮਰ ਸੀਗੀ ਜੀ ਇਹਦੀ?
ਕੱਲ੍ਹ ਉਰੋਂ ਢਿੱਲਾ ਹੋਇਆ, ਉਮਰ ਤਕਰੀਬਨ ਪੰਤਾਲੀ ਪੰਜਾਹ ਦੇ ਕਰੀਬ ਇੱਥੇ ਹੀ ਹੋਊਗੀ ਇਹਦੀ।
ਜੀ।
ਉਹ ਕੱਲ੍ਹ ਉਰੇ ਢਿੱਲਾ ਹੋਇਆ, ਢਿੱਲਾ ਹੋਣ ਤੋਂ ਬਾਅਦ ਪਿੰਡ ਵਾਲੇ ਲੈ ਗਏ। ਦੱਸਿਆ ਸਾਨੂੰ ਮਗਰੋਂ ਭਾਈ ਵੀ ਐਂ ਕਰਕੇ ਉਰੇ ਬਿਮਾਰ ਹੋ ਗਿਆ ਇਹ।
ਹੂੰ
ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ, ਰਾਤ ਮੰਨ ਲਓ ਨੌ ਕੁ ਵਜੇ ਦੇ ਕਰੀਬ ਸ਼ਾਇਦ ਲਗਭਗ ਉਹਦੀ ਡੈਥ ਹੋ ਗਈ।
ਜੀ। ਸੋ ਅ, ਅ, ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਉਰੇ ਅ, ਅ, ਕੋਈ ਅ, ਇਸ ਸੰਗਿਆਨ ਲੈਣ?
ਉਰੇ ਡੀ ਐਸ ਪੀ ਟਿਵਾਣਾ ਆਏ ਦੇ ਹੁਣ, ਉਹਨਾਂ ਨਾਲ ਇਹ ਜਾਣਕਾਰੀ ਹੁਣ ਸਾਂਝੀ ਕਰੀ ਅਸੀਂ। ਅਸੀਂ ਵੀ ਪਿੰਡੋਂ ਹੁਣੇ ਆਏ ਹਾਂ, ਉਰੇ ਹੈਗੇ ਨੇ ਪਿੰਡ ਗਏ ਹੋਏ ਤੇ ਸਾਨੂੰ ਵੀ ਫੋਨ 'ਤੇ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਆ ਗੱਲਬਾਤ ਹੋਈ।
ਹੁਣ ਧਰਨੇ ਦੇ ਅ, ਅ, ਦਿਨਾਂ ਦੇ ਵਿੱਚ ਇਜ਼ਾਫਾ ਵੀ ਕੁਝ ਕੀਤਾ ਗਿਆ ਹੈਗਾ ਜੀ?
ਧਰਨੇ ਦਾ ਕੱਲ੍ਹ ਮੀਟਿੰਗ ਹੋਈ ਆ ਭਾ ਆਪਣਾ ਪੰਜਾਬ ਦਾ ਜਿਹੜਾ ਸੰਯੁਕਤ ਮੋਰਚਾ, ਉਹਦੇ ਵਿੱਚ ਜਿਹੜਾ ਇਹ ਪ- ਪ੍ਰੋਗਰਾਮ ਹੈ ਇਹ ਬਾਈ ਤੱਕ ਹੋਰ ਵ- ਵਧਾ ਦਿੱਤਾ ਗਿਆ। ਜਿਹੜੇ ਟੋਲ ਪਲਾਜ਼ੇ ਨੇ ਉਹ ਵੀ ਬਾਈ ਤੱਕ ਬੰਦ ਰੱਖਣੇ ਨੇ। ਬਾਕੀ ਸੰਯੁਕਤ ਮੋਰਚਾ ਜਿਹੜਾ ਬੱਤੀ ਜਥੇਬੰਦੀਆਂ ਦਾ ਬਣਿਆ ਹੋਇਆ, ਉਹਨਾਂ ਵੱਲੋਂ ਵੀ ਵੀਹ, ਇੱਕੀ ਅਤੇ ਬਾਈ ਤਰੀਕ ਮੰਨ ਲਓ ਇਹ ਜਿਸ ਤਰ੍ਹਾਂ ਬੀਜੇਪੀ ਦੇ ਹੋਰ ਆਗੂ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਬਾਰਾਂ ਮੂਹਰੇ ਉਹ ਬੈਠਣਗੇ ਅਤੇ ਜਿਹੜੇ ਟੋਲ ਰਹਿੰਦੇ ਨੇ ਬਾਕੀ ਫਰੀ ਕਰਨ ਵਾਲੇ, ਜਿੱਥੇ ਕਿਤੇ ਸਾਡੀ ਉਗਰਾਹਾਂ ਜਥੇਬੰਦੀਆਂ ਕੇਡਰ ਨਹੀਂ ਹੈਗਾ, ਉਹ ਬੱਤੀ ਜਥੇਬੰਦੀਆਂ ਵੱਲੋਂ ਵੀਹ, ਇੱਕੀ, ਬਾਈ ਦਾ ਉਹ ਜਿਹੜੇ ਟੋਲ ਨੇ ਉਹ ਵੀ ਫਰੀ ਰੱਖਣੇ ਨੇ।
ਸੋ ਹੁਣ ਅਗਲੀ ਰਣਨੀਤੀ ਕੀ ਰਹੂਗੀ? ਦਿੱਲੀ ਵੱਲ ਵੀ ਕੂਚ ਕੀਤਾ ਜਾ ਸਕਦਾ ਹੈਗਾ ਤੁਹਾਡੇ ਜਥੇਬੰਦੀ ਵੱਲੋਂ?
ਦੇਖੋ, ਪੁਰਾਣੇ ਸਮਿਆਂ ਦੇ ਵਿੱਚ ਬੁੜੀਆਂ ਬਾਤ ਪਾਇਆ ਕਰਦੀਆਂ ਵੀ ਜੇ ਕਹਿੰਦੇ ਦੈਂਤ ਨੂੰ ਮਾਰਨਾ ਨਾ, ਉਹਦੀ ਜਾਨ ਉਹ ਫਲਾਣੀ ਜਗ੍ਹਾ 'ਤੇ ਪਿੰਜਰਾ ਟੰਗਿਆ ਪਿਆ, ਉਹਦੇ ਵਿੱਚ ਤੋਤਾ ਹੈ, ਉਹਦੀ ਗਰਦਨ ਮਰੋੜਨੀ ਪਊਗੀ, ਮੰਨ ਲਓ ਫੇਰ ਉਹ ਦਾਨਵ ਆ ਜਿਹੜਾ ਫੇਰ ਮਰੂਗਾ। ਇਸੇ ਤਰ੍ਹਾਂ ਸਾਡੀਆਂ ਭਾਰਤ ਪੰਜਾਬ ਦੀਆਂ ਜਥੇਬੰਦੀਆਂ ਨੇ ਇਹ ਕਾਲ ਦੇ ਤੀ। ਇਹਨੂੰ ਇੱਕੀ ਤਰੀਕ ਨੂੰ ਜਿਹੜੀ ਭਾਰਤ ਪੱਧਰੀ ਸੰਯੁਕਤ ਮੋਰਚੇ ਦੀ ਮੀਟਿੰਗ ਹੋਣੀ ਹੈ, ਉਹਦੇ ਵਿੱਚ ਸਾਡੇ ਪੰਜਾਬ ਦੇ ਆਗੂਆਂ ਵੱਲੋਂ ਇਹ ਤਜਵੀਜ਼ ਰੱਖੀ ਜਾਊਗੀ ਵੀ ਜਿਵੇਂ ਅਸੀਂ ਪੰਜਾਬ ਦੇ ਵਿੱਚ ਆਪਣੇ ਟੋਲ ਫਰੀ ਕਰੇ ਨੇ, ਬੀਜੇਪੀ ਦੇ ਦਫ਼ਤਰਾਂ ਅੱਗੇ ਬੈਠੇ ਹਾਂ, ਇਸੇ ਤਰ੍ਹਾਂ ਭਾਰਤ ਪੂਰੇ ਭਾਰਤ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਸਿਰਜਣ ਦੀ ਲੋੜ ਆ। ਉੱਥੇ ਇਹ ਗੱਲ ਰੱਖਣਗੇ ਸਾਡੇ ਪੰਜਾਬ ਦੇ ਜਿਹੜੇ ਆਗੂ ਨੇ, ਉਹਦੇ ਮੁਤਾਬਕ ਅੱਗੇ ਜੋ ਵੀ ਫੈਸਲਾ ਆਉਂਦਾ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ। ਫਿਲਹਾਲ ਪੰਜਾਬ ਦੇ ਆਗੂਆਂ ਦੀ ਇਹ ਮੰਨ ਲਓ ਵਿਉਂਤਬੰਦੀ ਹੈ ਵੀ ਆਪਾਂ ਭਾਰਤ ਪੱਧਰੀ ਸੰਯੁਕਤ ਮੋਰਚੇ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਾਂ ਨੇ ਮੰਨ ਲਓ ਇਹਨਾਂ ਨੂੰ ਉਹ ਕਰਿਆ ਵੀ ਕਿਉਂ ਦੁੱਖ ਦੀ ਰਗ ਅੱਜ ਇਹ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੋ ਰਹੇ ਨੇ, bjp ਦੇ ਆਗੂਆਂ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਬੈਠੇ ਪਊਗਾ, ਤਾਂ bjp ਨੂੰ ਸਾਡੀਆਂ ਜਿਹੜੀਆਂ ਕਿਸਾਨੀ ਮੰਗਾਂ ਨੇ ਉਹ ਮੰਨਣੀਆਂ ਪੈਣੀਆਂ।
ਸੋ ਬਿਲਕੁਲ ਅ, ਅ, ਇਹ ਸਨ ਇੱਥੇ ਦੇ ਆਗੂ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਹੈਗਾ ਇੱਕ ਹੋਰ ਕਿਸਾਨ ਦੀ ਅ, ਜਿਹੜੀ ਹੈਗੀ ਇੱਥੇ ਡੈਥ ਹੋਈ ਹੈਗੀ ਆ। ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ ਕਿ ਤਿੰਨ ਅ, ਕਿਸਾਨਾਂ ਦੀ ਜਿਹੜੀ ਹੈਗੀ ਆ ਉਹ ਇਸ ਧਰਨੇ ਦੌਰਾਨ ਡੈਥ ਹੋ ਗਈ ਹੈਗੀ ਆ। ਇੱਕ ਦੀ ਤਾਂ ਸ਼ੰਭੂ ਬਾਰਡਰ ਤੇ ਹੋ ਗਈ ਸੀਗੀ, ਇੱਕ ਦੀ ਜਿਹੜਾ ਹੈਗਾ ਅ, ਅ, ਆਪਣਾ ਅ, ਅ, ਖਨੌਰੀ ਦੇ ਬਾਰਡਰ ਤੇ ਡੈਥ ਹੋ ਗਈ ਸੀਗੀ। ਸੋ ਇੱਕ ਜਿਹੜਾ ਹੈਗਾ ਅ, ਕਿਸਾਨ ਵੀਰ ਅ, ਜਿਹੜਾ ਬੀਕੇਯੂ ਉਗਰਾਹਾਂ ਦਾ ਇਹਨਾਂ ਦਾ ਸਾਥੀ ਸੀਗਾ, ਸੋ ਉਹਦੀ ਅ, ਜਿਹੜਾ ਹੈਗਾ ਫਾਰਮਰ ਸੀਐਮ ਕੈਪਟਨ ਅਮਰਿੰਦਰ ਸਿੰਘ, ਜੋ ਕਿ bjp ਦੇ ਲੀਡਰ ਨੇ, ਉਹਨਾਂ ਦੇ ਘਰ ਦੇ ਬਾਹਰ ਜਿਹੜਾ ਇੱਕ ਅ, ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਲਗਾਤਾਰ ਉਹ ਵੀਰ ਉੱਥੇ ਡਿਊਟੀ ਦੇ ਰਿਹਾ ਸੀਗਾ। ਸੋ ਦੱਸ ਰਹੇ ਕਿ ਉਹਦੀ ਜਿਹੜਾ ਹੈਗਾ ਹਾਰਟ ਅਟੈਕ ਹੋਣ ਕਰਕੇ ਜਿਹੜਾ ਹੈਗਾ ਅ, ਉਹਨੂੰ ਅ, ਜ਼ਰੇ ਇਲਾਜ ਪਟਿਆਲਾ ਸਰਕਾਰੀ ਰਜਿੰਦਰਾ ਹਸਪਤਾਲ ਲਿਜਾਏਗਾ। ਰਜਿੰਦਰਾ ਹਸਪਤਾਲ ਉੱਥੇ ਜਿਹੜਾ ਹੈਗਾ ਡਾਕਟਰਾਂ ਨੂੰ ਮ੍ਰਿਤ ਘੋਸ਼ਿਤ ਅ, ਕਰ ਦਿੱਤਾ ਗਿਆ ਹੈਗਾ। ਸੋ ਕਿਤੇ ਨਾ ਕਿਤੇ ਜ਼ਰੂਰ ਅ, ਅ, ਇਹ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈਗੀ। ਹੋਰ ਵੀ ਅਪਡੇਟ ਦੇ ਲਈ ਅ, ਬਣੇ ਰਹੋ ABP Sanjha ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ।